ਤੇ ਸਮਝੌਤੇ ਕਰਨ ਵਾਲੇ ਲੀਡਰਾਂ ਦੀ ਲੋੜ ਨਹੀਂ ਹੈ। ਕੀ ਕਹਿ ਕੇ ਸਮਝੌਤਾ ਕੀਤਾ? ਕਹਿੰਦੇ ਜੀ ਸਾਡਾ ਨਹੁੰ ਮਾਸ ਦਾ ਰਿਸ਼ਤਾ ਹੈ, ਨਹੁੰ ਮਾਸ ਦਾ ਰਿਸ਼ਤਾ। ਬੀਜੇਪੀ ਨਹੁੰ ਹੈ, ਸਾਡਾ ਮਾਸ ਹੈ। ਉਹਨਾਂ ਨੇ ਨੋਚਤਾ, ਫਿਰ ਉਹ ਨੋਚ ਕੇ ਲੈ ਗਏ। ਇਸ ਕਰਕੇ ਤੁਸੀਂ ਬਿਨਾਂ ਸ਼ਰਤ ਸਮਝੌਤੇ ਕੀਤੇ, ਬਿਨਾਂ ਸ਼ਰਤ। ਮੈਂ ਇਤਿਹਾਸ ਦੀ ਇੱਕ ਗੱਲ ਤੁਹਾਨੂੰ ਕਹਿਣ ਲੱਗਿਆ। ਜਿਸ ਵਕਤ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਰਾਜਸਥਾਨ ਦੇ ਬਗੌਰ ਦੇ ਸਥਾਨ ਦੇ ਉੱਤੇ ਸੀ, ਉਸ ਵੇਲੇ ਉਹਨਾਂ ਨੂੰ ਖਬਰ ਮਿਲੀ ਕਿ ਦੱਖਣ ਦੇ ਵਿੱਚ ਔਰੰਗਜ਼ੇਬ ਦੀ ਮੌਤ ਹੋ ਗਈ ਹੈ ਤੇ ਔਰੰਗਜ਼ੇਬ ਦੇ ਪੁੱਤਰਾਂ ਦੇ ਵਿਚਕਾਰ ਰਾਜਗੱਦੀ ਨੂੰ ਲੈ ਕੇ ਸੰਘਰਸ਼ ਸ਼ੁਰੂ ਹੋ ਗਿਆ। ਤੇ ਸਭ ਤੋਂ ਕਮਜ਼ੋਰ ਜਿਹੜਾ ਔਰੰਗਜ਼ੇਬ ਦਾ ਪੁੱਤਰ ਸੀ, ਉਹ ਸੀ ਸ਼ਹਿਜ਼ਾਦਾ ਮੁਅੱਜ਼ਮ। ਉਹ ਭਾਈ ਨੰਦ ਲਾਲ ਜੀ ਕਿਸੇ ਸਮੇਂ ਉਹਦੇ ਦੀਵਾਨ ਰਹੇ ਸੀ ਤੇ ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੀ ਸ਼ਰਧਾਲੂ ਸੀ। ਉਹਨਾਂ ਬੁਲਾ ਕੇ ਭਾਈ ਨੰਦ ਲਾਲ ਜੀ ਨੂੰ ਕਿਹਾ, ਨੰਦ ਲਾਲ ਜੀ, ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜ਼ਰੂਰਤ ਹੈ ਮੈਨੂੰ। ਸਾਡੇ ਤਿੰਨੇ ਭਰਾਵਾਂ ਦੇ ਵਿੱਚ ਦਿੱਲੀ ਦੇ ਤਖਤ ਨੂੰ ਲੈ ਕੇ ਲੜਾਈ ਹੋ ਗਈ ਹੈ ਤੇ ਮੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਹਾਇਤਾ ਚਾਹੀਦੀ ਹੈ। ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਜਾ ਕੇ ਕਹੋ ਕਿ ਮੇਰੀ ਸਹਾਇਤਾ ਕਰਨ। ਭਾਈ ਨੰਦ ਲਾਲ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਆਏ, ਆ ਕੇ ਕਹਿਣ ਲੱਗੇ, ਮਹਾਰਾਜ, ਔਰੰਗਜ਼ੇਬ ਦਾ ਬੇਟਾ ਸ਼ਹਿਜ਼ਾਦਾ ਮੁਅੱਜ਼ਮ ਤੁਹਾਡੀ ਸਹਾਇਤਾ ਮੰਗਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਦੇ ਦਿਆਂਗੇ, ਪਰ ਬਿਨਾਂ ਸ਼ਰਤ ਨਹੀਂ, ਸ਼ਰਤਾਂ ਦੇ ਸਹਿਤ ਦਿਆਂਗੇ। ਜਾ ਕੇ ਭਾਈ ਨੰਦ ਲਾਲ ਜੀ ਮੁਅੱਜ਼ਮ ਨੂੰ ਕਹਿਣ ਲੱਗੇ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਹੈ ਮਦਦ ਤਾਂ ਕਰ ਦਿਆਂਗੇ, ਪਰ ਸ਼ਰਤਾਂ ਦੇ ਸਹਿਤ ਕਰਾਂਗੇ। ਕਹਿੰਦਾ ਕੀ ਸ਼ਰਤਾਂ ਨੇ ਉਹਨਾਂ ਦੀਆਂ? ਫਿਰ ਆ ਗਏ ਭਾਈ ਨੰਦ ਲਾਲ ਜੀ, ਕਹਿੰਦੇ ਮਹਾਰਾਜ ਕੀ ਸ਼ਰਤਾਂ ਨੇ? ਕਹਿੰਦੇ ਪਹਿਲੀ ਸ਼ਰਤ ਕਿ ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਸਾਡੇ ਹਵਾਲੇ ਕਰੋ, ਉਹਨੇ ਜ਼ੁਲਮ ਕੀਤੇ ਨੇ, ਧੱਕੇ ਕੀਤੇ ਨੇ, ਉਹ ਸਾਡੇ ਹਵਾਲੇ ਕਰੋ। ਕਹਿੰਦੇ ਹੋਰ? ਕਹਿੰਦੇ ਹਿੰਦੂਆਂ ਦੇ ਪ੍ਰਤੀ ਜਿਹੜੀਆਂ ਪਾਲਿਸੀਆਂ ਬਣੀਆਂ ਨੇ ਉਹਨਾਂ ਨੂੰ ਚੇਂਜ ਕਰੋ, ਉਹਨਾਂ 'ਚ ਤਬਦੀਲੀ ਕਰੋ। ਉਹ ਜਾ ਕੇ ਭਾਈ ਨੰਦ ਲਾਲ ਜੀ ਸ਼ਹਿਜ਼ਾਦਾ ਮੁਅੱਜ਼ਮ ਨੂੰ ਕਹਿਣ ਲੱਗੇ, ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਆਹ ਸ਼ਰਤਾਂ ਨੇ। ਕਹਿੰਦਾ ਮਨਜ਼ੂਰ ਹੈ। ਫਿਰ ਭਾਈ ਨੰਦ ਲਾਲ ਜੀ ਆਏ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਕਹਿਣ ਲੱਗੇ ਮਹਾਰਾਜ, ਭਾਈ ਨੰਦ ਲਾਲ ਜੀ ਕਹਿੰਦੇ ਸ਼ਰਤਾਂ ਮਨਜ਼ੂਰ ਹੈ। ਮਹਾਰਾਜ ਕਹਿੰਦੇ ਅਸੀਂ ਇਹਨਾਂ ਰਾਜਨੀਤਿਕਾਂ ਤੇ ਇਤਬਾਰ ਨਹੀਂ ਕਰਦੇ, ਜੇ ਸ਼ਰਤਾਂ ਮਨਜ਼ੂਰ ਹੈ ਤੇ ਲਿਖ ਕੇ ਸਮਝੌਤਾ ਕਰਨ। ਤੇ ਸ਼ਹਿਜ਼ਾਦਾ ਮੁਅੱਜ਼ਮ ਨੇ ਆਪਣੀ ਮੋਹਰ ਦੇ ਨਾਲ ਲਿਖ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਦਿੱਤਾ ਤੇ ਫਿਰ ਜੇਜੋਂ ਦੇ ਸਥਾਨ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸ਼ਹਿਜ਼ਾਦੇ ਮੁਅੱਜ਼ਮ ਦੀ ਸਹਾਇਤਾ ਕੀਤੀ। ਇਤਿਹਾਸ ਗਵਾਹ ਹੈ ਤੇ ਬਹਾਦਰ ਸ਼ਾਹ ਦੇ ਨਾਲ ਦਿੱਲੀ ਦੇ ਤਖਤ ਦਾ ਉਹ ਬਾਦਸ਼ਾਹ ਬਣਿਆ। ਇਹ ਸਾਡਾ ਇਤਿਹਾਸ ਸਾਨੂੰ ਸਿਖਾਉਂਦਾ ਹੈ। ਤੇ ਤੁਸੀਂ ਗੋਡੇ ਟੇਕ ਤੇ ਬਿਨਾਂ ਸ਼ਰਤ ਤੁਸੀਂ ਹਮਾਇਤ ਦਿੱਤੀ 15 ਸਾਲ, ਤੇ ਪੰਜਾਬੀਆਂ ਨੂੰ ਲੈ ਕੇ ਕੀ ਦਿੱਤਾ? ਸਿੱਖਾਂ ਨੂੰ ਲੈ ਕੇ ਕੀ ਦਿੱਤਾ? ਕੀ ਲੈ ਕੇ ਦਿੱਤਾ ਸਿੱਖਾਂ ਨੂੰ? ਕੇਂਦਰ ਸਰਕਾਰ ਤੋਂ ਕੀ ਲਿਆਂਦਾ ਤੁਸੀਂ? ਕਹਿੰਦੇ ਜੀ ਅਸੀਂ ਜੀਐਸਟੀ ਦਾ ਪੈਸਾ ਲੈ ਕੇ ਆਂਦਾ। ਤੇ ਜੀਐਸਟੀ ਲਾਈ ਕਿਹਨੇ ਲੰਗਰਾਂ ਦੇ ਉੱਤੇ? ਲੰਗਰਾਂ ਦੇ ਉੱਤੇ ਜੀਐਸਟੀ ਲਾਈ ਕਿਹਨੇ ਹੈ? ਕਹਿੰਦੇ ਕੇਂਦਰ ਸਰਕਾਰ ਤੋਂ ਜੀਐਸਟੀ ਦਾ ਪੈਸਾ ਜਿਹੜਾ ਸੀ ਉਹ ਗੁਰਦੁਆਰਿਆਂ ਨੂੰ ਰਿਫੰਡ ਕਰਾਇਆ, ਤੇ ਗੁਰਦੁਆਰਿਆਂ ਦੇ ਉੱਤੇ ਜੀਐਸਟੀ ਵੀ ਤਾਂ ਇਸੇ ਸਰਕਾਰ ਨੇ ਲਾਈ ਸੀ।
ਕਿਹੜੇ ਸਮਝੌਤੇ, ਕੀ ਤੁਸੀਂ ਖੱਟਿਆ, ਕੀ ਕੀ ਕੀਤਾ ਪੰਜਾਬ ਲਈ? ਅੱਜ ਪੰਜਾਬ ਪੁੱਛਦਾ ਤੇ ਹੁਣ ਫੇਰ ਆ ਕੇ ਕਹਿੰਦੇ ਅਸੀਂ ਪੰਜਾਬ ਨੂੰ ਨੰਬਰ 1 ਸੂਬਾ ਬਣਾਵਾਂਗੇ। ਤੁਸੀਂ ਹੁਣ ਨੰਬਰ 1 ਸੂਬਾ ਨਹੀਂ ਬਣਾ ਸਕਦੇ ਪੰਜਾਬ ਨੂੰ। 15 ਸਾਲ ਤੁਸੀਂ ਪਰਿਵਾਰ ਨੂੰ ਨੰਬਰ 1 ਬਣਾਇਆ। ਪਹਿਲਾਂ ਵੀ ਤੁਸੀਂ ਪੰਜਾਬ ਨੂੰ ਲੁੱਟਿਆ, ਹੁਣ ਵੀ ਤੁਸੀਂ ਪੰਜਾਬ ਨੂੰ ਲੁੱਟਣਾ। ਸੋ ਮੈਂ ਇਸ ਕਰਕੇ ਕਹਿੰਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਾਨੂੰ ਬਹੁਤ ਵੱਡੀ ਜ਼ਰੂਰਤ ਹੈ ਸਾਧ ਸੰਗਤ ਜੀ, ਬਹੁਤ ਵੱਡੀ ਜ਼ਰੂਰਤ। ਆ ਭਾਈ ਅਜੇਪਾਲ ਸਿੰਘ ਜੀ ਬਰਾੜ ਇੱਕ ਗੱਲ ਕਰਕੇ ਗਏ, ਕਹਿੰਦੇ ਸਿਆਣੇ ਕਹਿੰਦੇ ਜੇ ਚੁਬਾਰਾ ਨਵਾਂ ਪਾਉਣਾ ਹੋਵੇ ਨਾ ਤੇ ਉਹਦੇ 'ਚ ਇਹੋ ਜਿਹਾ ਕੋਈ ਬਾਲਾ ਸ਼ਤੀਰੀ ਨਹੀਂ ਲਾਉਣੀ ਚਾਹੀਦੀ ਜਿਹਨੂੰ ਪਹਿਲਾਂ ਘੁਣ ਲੱਗਿਆ ਹੋਵੇ ਜਾਂ ਪੁਰਾਣੀ ਹੋਵੇ। ਇਹ ਮਹੀਨਾ ਕੁ ਪਹਿਲਾਂ ਵੀ ਗੱਲ ਹੋਈ ਸੀ, ਮੈਂ ਵੀ ਇਹ ਗੱਲ ਕਹੀ ਕਿ ਜੇ ਸ਼੍ਰੋਮਣੀ ਅਕਾਲੀ ਦਲ ਬਣੇਗਾ ਤੇ ਇਹਦੇ ਵਿੱਚ ਕੋਈ ਵੀ ਬਾਲਾ ਜਾਂ ਕੋਈ ਵੀ ਸ਼ਤੀਰੀ ਜਿਹੜੀ ਹੈ ਉਹ ਘੁਣ ਲੱਗੀ ਨਹੀਂ ਹੋਣੀ ਚਾਹੀਦੀ, ਨਹੀਂ ਤਾਂ ਮਜ਼ਬੂਤੀ ਨਹੀਂ ਮਿਲਣੀ। ਇੱਕ ਮੈਨੂੰ ਕਹਿਣ ਲੱਗਿਆ ਨੇਤਾ, ਕਹਿੰਦਾ ਕੋਈ ਗੱਲ ਨਹੀਂ ਜੀ, ਜੇ ਮਾੜਾ ਮੋਟਾ ਕਹਿੰਦੇ ਘੁਣ ਲੱਗਿਆ ਬਾਲਾ ਆ ਜਾਊਗਾ, ਪਰ ਰੰਦਾ ਮਾਰ ਕੇ ਕਹਿੰਦੇ ਉਹਦਾ ਘੁਣ ਕੱਢ ਦਿਆਂਗੇ। ਮੈਂ ਕਿਹਾ ਜੇ ਰੰਦਾ ਮਾਰ ਕੇ ਬਾਲਿਆਂ ਦੇ ਘੁਣ ਕੱਢਣ ਲੱਗ ਪਏ ਨਾ ਤੇ ਦਾਤਣ ਰਹਿ ਜਾਣੀ ਹੈ, ਕੁਛ ਨਹੀਂ ਪੱਲੇ ਬਚਣਾ, ਇਹਨਾਂ ਨੂੰ ਬਾਹਰ ਕੱਢਣਾ ਪਊਗਾ। ਫੇਰ ਸ਼੍ਰੋਮਣੀ ਅਕਾਲੀ ਦਲ ਐਸਾ ਬਣੂਗਾ ਜਿਹੜਾ ਪੰਜਾਬ ਲਈ ਜੂਝੂਗਾ, ਪੰਥ ਲਈ ਜੂਝੂਗਾ। ਮੈਂ ਇੱਕ ਗੱਲ ਕਲੀਅਰ ਕਰਦਾ ਕਿ ਪਾਣੀਆਂ ਦਾ ਜਿਹੜਾ ਮਸਲਾ ਹੈ ਇਹ ਸਿੱਖਾਂ ਦਾ ਮਸਲਾ ਨਹੀਂ ਹੈ, ਇਹ ਪੰਜਾਬੀਆਂ ਦਾ ਮਸਲਾ ਹੈ। ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀਏ ਨੇ, ਚਾਹੇ ਦੁਕਾਨਦਾਰ ਹੈ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਰੱਖਦੇ ਹੈ, ਜਿਹਦੇ ਕੋਲੇ ਪੰਜਾਬ ਦਾ ਡੋਮਿਸਾਈਲ ਹੈ, ਉਹਨੂੰ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਯਤਨ ਕਰਨ ਦੇ ਲਈ ਤਰੱਦਦ ਕਰਨਾ ਚਾਹੀਦਾ ਹੈ, ਹਿੰਮਤ ਕਰਨੀ ਚਾਹੀਦੀ ਹੈ। ਕਿੱਡੀ ਕਮਾਲ ਦੀ ਗੱਲ ਹੈ, ਪਾਣੀਆਂ ਦੇ ਝਗੜੇ ਦੂਜੀਆਂ ਸਟੇਟਾਂ ਦੇ ਦਰਮਿਆਨ ਵੀ ਹੈਗੇ। ਤਾਮਿਲਨਾਡੂ ਦਾ ਤੇ ਕਰਨਾਟਕਾ ਦਾ ਵੀ ਪਾਣੀਆਂ ਦਾ ਝਗੜਾ ਬਹੁਤ ਲੰਬੇ ਸਮੇਂ ਤੋਂ ਚੱਲ ਰਿਹਾ। ਪਰ ਜਦੋਂ ਪੰਜਾਬ ਤੇ ਹਰਿਆਣਾ ਦੇ ਵਿਚਕਾਰ ਪਾਣੀਆਂ ਦੇ ਮਾਮਲੇ ਦੀ ਗੱਲ ਆਉਂਦੀ ਹੈ ਤੇ ਕੇਂਦਰ ਸਰਕਾਰ ਹਮੇਸ਼ਾ ਪੰਜਾਬ ਦੇ ਵਿਰੁੱਧ ਭੁਗਤਦੀ ਹੈ। ਇਹਨੇ ਕਦੇ ਵੀ ਪੰਜਾਬ ਦੇ ਲੋਕਾਂ ਦੀ ਸਾਈਕੀ ਨੂੰ ਨਹੀਂ ਸਮਝਿਆ। ਪੰਜਾਬ ਦੇ ਲੋਕਾਂ ਦੀ ਛੱਡੋ, ਕੇਂਦਰ ਸਰਕਾਰ ਨੇ ਕਦੇ ਉੱਤਰੀ ਭਾਰਤ ਦੇ ਲੋਕਾਂ ਦੀ ਸਾਈਕੀ ਨੂੰ ਨਹੀਂ ਸਮਝਿਆ। ਉਹਦਾ ਕਾਰਨ ਕੀ ਹੈ? ਉਹਦਾ ਕਾਰਨ ਹੈ ਕਿ ਸਾਡੇ ਪੰਜਾਬ ਦੇ ਵਿੱਚੋਂ 13 ਐਮਪੀ ਚੁਣੇ ਜਾਂਦੇ ਨੇ, ਹਰਿਆਣੇ ਤੋਂ 10 ਚੁਣੇ ਜਾਂਦੇ ਨੇ, 23 ਹੋ ਗਏ, ਇੱਕ ਚੰਡੀਗੜ੍ਹ ਦਾ ਹੋ ਗਿਆ, 24 ਹੋ ਗਏ, ਚਾਰ ਜਿਹੜੇ ਆ ਉਹ ਜੰਮੂ ਦੇ ਹੋ ਗਏ, 32 ਹੋ ਗਏ, ਤੇ ਇੱਕ ਜਿਹੜਾ ਹੈ ਦੋ ਜਿਹੜੇ ਉਹ ਹਿਮਾਚਲ ਦੇ ਹੋ ਗਏ, 34, ਤੇ ਯੂਪੀ ਚੋਂ ਇਕੱਲੇ ਹੀ 85 ਆ ਜਾਂਦੇ, ਇਕੱਲੇ 85 ਆ ਜਾਂਦੇ, ਹਰਿਆਣੇ ਦੇ ਇਕੱਲੇ ਦੇ 25 ਨੇ, ਸੌਰੀ, ਰਾਜਸਥਾਨ ਦੇ ਇਕੱਲੇ ਦੇ 25 ਹੈ। ਸ਼ਾਇਦ ਇਸ ਕਰਕੇ ਕਿ ਪੰਜਾਬ ਦੇ ਜਾਂ ਉੱਤਰੀ ਭਾਰਤ ਦੇ ਲੋਕਾਂ ਦੀ, ਖਾਸ ਤੌਰ ਤੇ ਸਿੱਖਾਂ ਦੀ ਕਦੇ ਸਾਈਕੀ ਨੂੰ ਕੇਂਦਰ ਨੇ ਨਹੀਂ ਸਮਝਿਆ ਹੈ। ਜੇ ਕੇਂਦਰ ਨੇ ਸਿੱਖਾਂ ਦੀ ਸਾਈਕੀ ਨੂੰ ਸਮਝਿਆ ਹੁੰਦਾ ਨਾ ਤੇ ਅੱਜ ਸਾਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ ਤੇ ਇਹ ਦੇਸ਼ ਨੂੰ ਵੀ ਇਹ ਦਿਨ ਨਹੀਂ ਸੀ ਦੇਖਣੇ ਪੈਣੇ।
ਇਹਨੇ ਹਮੇਸ਼ਾ, ਦੇਖੋ, ਘੱਟ ਗਿਣਤੀ ਸਿੱਖ ਨੇ ਭਾਰਤ ਦੇ ਵਿੱਚ, ਤਾਂ ਮੁਸਲਮਾਨ ਵੀ ਘੱਟ ਗਿਣਤੀ ਹੈ? ਬਿਲਕੁਲ ਨਹੀਂ। ਮੁਸਲਮਾਨ ਭਾਰਤ ਦੇ ਵਿੱਚ ਲਾਰਜੈਸਟ ਸੈਕੰਡ ਮੈਜੋਰਟੀ ਹੈ। ਮੁਸਲਮਾਨ ਜਿਹੜੇ ਨੇ ਉਹ ਭਾਰਤ ਦੇ ਵਿੱਚ ਸੈਕੰਡ ਲਾਰਜੈਸਟ ਮੈਜੋਰਟੀ ਨੇ। ਘੱਟ ਗਿਣਤੀ ਕੇਵਲ ਤੇ ਕੇਵਲ, ਕੇਵਲ ਤੇ ਕੇਵਲ ਸਿੱਖ ਨੇ ਜਾਂ ਬੋਧੀ ਹੈ ਜਾਂ ਜੈਨੀ ਹੈ, ਜਿਨ੍ਹਾਂ ਦਰਮਿਆਨ ਹਿੰਦੂਆਂ ਦੇ ਵਿੱਚ ਬਹੁਤਾ ਫਰਕ ਨਹੀਂ ਸਮਝਿਆ ਜਾਂਦਾ। ਇਸ ਕਰਕੇ ਮੂਲ ਰੂਪ ਦੇ ਵਿੱਚ ਇੱਕ ਨੰਬਰ ਦੇ ਵਿੱਚ ਮਿਨੋਰਟੀ ਜਿਹੜੇ ਨੇ ਉਹ ਭਾਰਤ ਦੇ ਵਿੱਚ ਸਿੱਖ ਨੇ। ਤੇ ਜਿੰਨਾ ਚਿਰ ਭਾਰਤ ਸਰਕਾਰ ਆਪਣੇ ਦੇਸ਼ ਦੇ ਵਿੱਚ ਰਹਿਣ ਵਾਲੀ ਮਿਨੋਰਟੀ ਦੇ ਹੱਕਾਂ ਦੀ ਰਾਖੀ ਦੀ ਗੱਲ ਨਹੀਂ ਕਰਦੀ, ਚਾਹੇ ਉਹ ਹੱਕ ਪਾਣੀਆਂ ਦੇ ਹੋਣ, ਚਾਹੇ ਉਹ ਹੱਕ ਭਾਸ਼ਾ ਦੇ ਹੋਣ, ਚਾਹੇ ਉਹ ਹੱਕ ਫਸਲੀ ਰੇਟਾਂ ਦੇ ਹੋਣ, ਚਾਹੇ ਮਜ਼ਦੂਰੀ ਰੇਟਾਂ ਦੇ ਹੋਣ, ਓਨਾ ਚਿਰ ਨਾ ਸਾਡਾ ਸਟੇਟ ਤਰੱਕੀ ਕਰੂਗਾ। ਤੇ ਜੇ ਸਾਡਾ ਪੰਜਾਬ ਨਾ ਤਰੱਕੀ ਕੀਤਾ ਤੇ ਫਿਰ ਭਾਰਤ ਵੀ ਤਰੱਕੀ ਨਹੀਂ ਕਰ ਸਕੂਗਾ, ਕਿਉਂ ਸਿਰ ਹੈ ਪੰਜਾਬ ਦਾ ਇਹ। ਇਹ ਬ੍ਰੇਨ ਹੈ ਭਾਰਤ ਦਾ। ਪੰਜਾਬ ਜਿਹੜਾ ਹੈ, ਇਹ ਸਿਰ ਹੈ ਭਾਰਤ ਦਾ, ਬ੍ਰੇਨ ਹੈ ਭਾਰਤ ਦਾ। ਤੇ ਜੇ ਇਹ ਕਮਜ਼ੋਰ ਹੋ ਗਿਆ, ਮਤ ਸਮਝੋ ਕਿ ਤੁਸੀਂ ਮਜ਼ਬੂਤ ਹੋ ਜਾਓਗੇ, ਤੁਸੀਂ ਮਜ਼ਬੂਤ ਨਹੀਂ ਹੋਗੇ। ਅੱਜ ਸਾਨੂੰ ਆਪਣੇ ਸਟੇਟ ਦੇ ਲੋਕਾਂ ਦੇ ਨਾਲ ਖੜਨਾ ਪੈਣਾ ਹੈ, ਸਾਨੂੰ ਪੰਥ ਨਾਲ ਖੜਨਾ ਪੈਣਾ ਹੈ, ਸਾਨੂੰ ਜਿਹੜਾ ਹੈ ਉਹ ਸਿੱਖ ਮਰਿਆਦਾਵਾਂ, ਪਰੰਪਰਾਵਾਂ ਨਾਲ ਖੜਨਾ ਪੈਣਾ ਹੈ। ਹਾਂ, ਮੈਂ ਕਿਹਾ ਨਾ ਕਿ 2000 ਸਾਲ ਤੋਂ ਭਾਰਤ ਨੂੰ ਇੱਕ ਕਰਨ ਦੇ ਯਤਨ ਹੋਏ ਆ। ਭਾਰਤ ਨੂੰ ਇੱਕ ਕੀਤਾ ਜਾ ਸਕਦਾ? ਮੈਂ ਕਹਿੰਦਾ ਦੁਨੀਆ ਨੂੰ ਇੱਕ ਕੀਤਾ ਜਾ ਸਕਦਾ। ਕਿਵੇਂ ਕੀਤਾ ਜਾ ਸਕਦਾ ਹੈ? ਦੁਨੀਆ ਨੂੰ ਇੱਕ ਕਰਨ ਦੇ ਲਈ ਸੰਸਾਰ ਦੇ ਵਿੱਚ ਇੱਕੋ ਇੱਕ ਫਲਸਫਾ ਹੈ, ਉਹ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ। ਜੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਵਿਚਲੇ ਰਾਜਨੀਤਿਕ ਮਾਡਲ ਨੂੰ ਜਿਹੜਾ ਵੀ ਦੇਸ਼ ਲਾਗੂ ਕਰ ਦੇਗਾ, ਉਸ ਦੇਸ਼ ਦੇ ਵਿੱਚ ਕਦੇ ਭੁੱਖਮਰੀ ਨਹੀਂ ਆਊਗੀ, ਉਸ ਦੇਸ਼ ਦੇ ਵਿੱਚ ਕਦੇ ਜੰਗ ਨਹੀਂ ਹੋਊਗੀ, ਉਸ ਦੇਸ਼ ਦੇ ਵਿੱਚ ਕਦੇ ਨਫ਼ਰਤ ਨਹੀਂ ਹੋਊਗੀ, ਉਸ ਦੇਸ਼ ਦੇ ਵਿੱਚ ਕਦੇ ਈਰਖਾ ਨਹੀਂ ਹੋਊਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਫਲਸਫੇ ਦੇ ਆਧਾਰਿਤ ਰਾਜਨੀਤੀ ਔਰ ਆਰਥਿਕ ਜਿਹੜਾ ਸਟਰਕਚਰ ਹੈ, ਉਹਨੂੰ ਕਾਇਮ ਕਰਨ ਦੀ ਜਿਹੜੀ ਹੈ ਸਾਧ ਸੰਗਤ ਜੀ ਬਹੁਤ ਵੱਡੀ ਜ਼ਰੂਰਤ ਹੈ। ਮੈਂ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਚੱਲ ਰਹੀ ਹੈ, ਪੰਜ ਮੈਂਬਰੀ ਕਮੇਟੀ ਭਰਤੀ ਕਰ ਰਹੀ ਹੈ, ਪਾਣੀ ਜਿਹੜਾ ਹੈ ਉਹ ਸੁੱਟਿਆ ਜਾ ਰਿਹਾ ਲਗਾਤਾਰ। ਸਿੱਖ ਸੰਗਤ ਜਿਹੜੀ ਆ ਪਰਚੀਆਂ ਕਟਾ ਕਟਾ ਕੇ, ਪੰਜਾਬ ਦੇ ਲੋਕ ਪਰਚੀਆਂ ਕਟਾ ਕਟਾ ਕੇ ਇੱਕ ਦਰਿਆ ਦੇ ਪਾਣੀ ਵਾਂਗ ਜਿਹੜਾ ਹੈ ਉਹ ਵਹਿ ਰਹੇ ਨੇ ਪੰਜਾਬ ਦੇ ਅੰਦਰ। ਔਰ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਇਹਨਾਂ ਲੀਡਰਾਂ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ ਵਗਦਾ ਪਾਣੀ ਆ ਰਿਹਾ, ਜੋਸ਼ ਦਾ ਵਗਦਾ ਪਾਣੀ ਆ ਰਿਹਾ, ਇਹਨੂੰ ਚੈਨਲਾਈਜ਼ ਕਰ ਲਈਏ ਜਿੰਨੀ ਜਲਦੀ ਹੋ ਸਕਦਾ ਹੈ, ਫੇਰ ਹੀ ਅਸੀਂ ਜਿਹੜਾ ਹੈ ਲਾਭ ਪ੍ਰਾਪਤ ਕਰ ਸਕਾਂਗੇ। ਬੜੀ ਆਪਣੀ ਸੂਝ-ਬੂਝ ਦੇ ਨਾਲ, ਬੜੀ ਆਪਣੀ ਜਿਹੜੀ ਹੈ ਸਮਝਦਾਰੀ ਦੇ ਨਾਲ ਇਹਨੂੰ ਚੈਨਲਾਈਜ਼ ਕਰ ਲਈਏ, ਕਿਉਂਕਿ ਹੜ੍ਹ ਦਾ ਪਾਣੀ ਜਿਹੜਾ ਹੁੰਦਾ ਨਾ, ਉਹ ਮਾਰਦਾ ਹੈ, ਤੇ ਹੜ੍ਹ ਦੇ ਪਾਣੀ ਨੂੰ ਜੇ ਚੈਨਲਾਈਜ਼ ਕਰ ਲਿਆ ਜਾਵੇ ਤੇ ਉਹ ਸਿੰਚਾਈ ਦੇ ਕੰਮ ਆਉਂਦਾ ਹੈ, ਉਹ ਤਰੱਕੀ ਦੇ ਕੰਮ ਆਉਂਦਾ ਹੈ। ਤੇ ਅਸੀਂ ਹੁਣ ਇਸ ਭਰਤੀ ਨੂੰ ਚੈਨਲਾਈਜ਼ ਵੀ ਕਰਨਾ ਆਉਣ ਵਾਲੇ ਮਹੀਨੇ ਦੇ ਅੰਦਰ।
ਅਸੀਂ ਲੀਡਰਸ਼ਿਪ ਵੀ ਜਿਹੜੀ ਆ ਉਹ ਦੇਣੀ ਹੈ ਤੇ ਉਹਦੇ ਲਈ ਤੁਹਾਡੇ ਸਾਥ ਦੀ ਬਹੁਤ ਵੱਡੀ ਜ਼ਰੂਰਤ ਹੈ। ਅੰਤ ਦੇ ਵਿੱਚ ਮੈਂ ਜਿਹੜੇ ਵੀ ਨੌਜਵਾਨਾਂ ਨੇ ਇਸ ਪ੍ਰੋਗਰਾਮ ਨੂੰ ਕਰਨ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ, ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਰਦਾ। ਮਿਸਲ ਸਤਲੁਜ ਹੈ, ਭਾਈ ਰਵਿੰਦਰ ਸਿੰਘ ਜੀ ਬੈਠੇ ਨੇ, ਇਲਾਕੇ ਦੇ ਵਿੱਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ। ਚੰਗੇ ਲੋਕਾਂ ਨੂੰ, ਮੈਂ ਮੰਚ ਤੇ ਬੈਠੇ ਆਗੂਆਂ ਨੂੰ ਜਿਹੜਾ ਹੈ ਉਹ ਅਪੀਲ ਕਰਦਾ ਕਿ ਚੰਗੇ ਲੋਕਾਂ ਨੂੰ ਆਪਣੀ ਇਸ ਮੂਵਮੈਂਟ ਦਾ ਹਿੱਸਾ ਬਣਾਓ। ਜਿਵੇਂ ਇਸ ਹਲਕੇ ਦੇ ਵਿੱਚ ਆ ਜਿਹੜੇ ਉਹ ਵਿਚਾਰੇ ਮਜਬੂਰੀ 'ਚ ਬੈਠੇ ਨੇ, ਭਾਵੇਂ ਪਤਾ ਨਹੀਂ ਕਿਵੇਂ, ਭਾਈ ਰਣਜੀਤ ਸਿੰਘ ਜੀ ਗਿੱਲ ਗਿਲਕੋ ਵਾਲੇ, ਇਹੋ ਜਿਹੇ ਬੰਦੇ ਜਿਹੜੇ ਆ ਸ਼ਾਮਲ ਜ਼ਰੂਰ ਕਰੋ ਆਪਣੇ ਨਾਲ, ਤਾਂ ਕਿ ਸਾਡੀ ਜਿਹੜੀ ਆ ਮਜ਼ਬੂਤ ਜਿਹੜੀ ਹੈ ਪਕੜ ਜਿਹੜੀ ਹੈ ਉਹ ਬਣ ਸਕੇ ਪਾਰਟੀ ਦੇ ਵਿੱਚ। ਮੈਂ ਅੰਤ ਦੇ ਵਿੱਚ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।